ਬੰਚੂ, ਆਈਜ਼ ਕਿੱਥੇ? ਨੋਜ਼ ਕਿੱਥੇ? ਨੋਜ਼ ਕਿੱਥੇ? ਨੋਜ਼ ਹੈਂਡੀ ਰੱਖ ਕੇ ਦੱਸੋ। ਨੋਜੀ ਤੇ ਹੈਂਡੀ ਰੱਖ ਕੇ ਦੱਸੋ। ਨੋਜੀ ਕਿੱਥੇ? ਹੈਂਡੀ ਕਿੱਥੇ? ਓਏ, ਮੱਖੀ। ਹੈਂਡੀ ਕਿੱਥੇ? ਹੈਂਡਸ ਕਿੱਥੇ ਆ? ਹੈਂਡੀ। ਹੇਅਰ ਕਿੱਥੇ? ਬੰਚੂ ਨੂੰ ਕੁਛ ਨਹੀਂ ਆਂਦਾ। ਬੰਚੂ ਨਲਾਇਕ, ਕੁਛ ਨਹੀਂ ਆਂਦਾ। ਹੇਅਰ ਕਿੱਥੇ? ਹੇਅਰ। ਇੱਦੀ ਲਾ ਦੇ, ਇੱਦੀ ਲਾ ਦੇ, ਇੱਦੀ ਲਾ ਦੇ।
ਮੰਮਾ ਦਿੱਤਾ ਮੈਨੂੰ।
ਵਿੱਚ ਲਾ ਏਦਾਂ, ਇੱਥੇ ਲਾ ਸਕਿਨ ਤੇ, ਇੱਥੇ ਲਾ। ਮਲ ਚੱਜ ਨਾਲ ਏਦਾਂ। ਬੰਚੂ, ਤੈਨੂੰ ਕਿੱਦਾਂ ਲੱਗ ਰਿਹਾ? ਤੇਰੀ ਚੰਪੀ ਕਰਦੀ ਪਈ ਆ ਦੀਦੀ, ਮਸਾਜ ਕਰਦੀ ਨਾ ਦੀਦੀ। ਚੱਲ ਸਾਰਾ ਰੋੜ੍ਹ ਦੇ। ਚਲੋ, ਸਾਰਾ ਹੀ ਰੋੜ੍ਹ ਤਾ, ਮੈਨੂੰ ਫੈਲਾ ਲੈਣ ਦੇ ਸਾਰੇ ਪਾਸੇ।
ਓਕੇ, ਆਲੂ ਕੋਲੇ।
ਕੌਲੀ? ਕੌਲੀ ਕੀ ਹੁੰਦਾ?
ਕੋਲੇ।
ਕੌਲੀ?
ਕਾਕੇ, ਮਿਕਸ ਇੱਕੋ ਹੀ ਲੈਣੀ ਸੀਗੀ ਕਿ ਇੱਕ ਕਾਪੀ ਦੇ ਵਿੱਚ ਦੋ ਹੁੰਦੀਆਂ।
10-10 ਦੀਆਂ ਦੇਤੀਆਂ ਉਹਨੇ ਦੋ।
ਉਹ ਖਰੇ 20 ਰੁਪਏ ਦੀ ਆਉਂਦੀ ਆ। ਹੈ ਨਹੀਂ, ਪੁੱਛ ਕੇ ਆ ਤਾਂ।
ਤੇ ਇਹਨੂੰ ਕੀ ਹੈ, 10-10 ਦੀਆਂ ਦੋ ਦੇਤੀਆਂ ਉਹਨੇ।
ਮਕੀਰੀ। ਇੰਗਲਿਸ਼ ਤਾਂ 1 2 ਦੀ ਲੈਣੀ ਆ।
ਮਿਕਸ ਹੀ ਆ, ਦੋ ਦੇਤੀਆਂ ਉਹਨੇ। 10 ਦੀ ਹੋਣੀ ਵੀ ਇੱਕ ਮੋੜ ਦੇ।
ਨਹੀਂ।
ਪੈਸੇ ਵਾਪਸ ਲਈ ਆਈਂ।
ਪੈਸੇ ਵਾਪਸ ਲਈ ਆਈਂ।
ਕਿੰਨੇ ਦੀ ਦਿੱਤੀ, ਪੁੱਛ ਕੇ ਆਈਂ।
10 ਰੁਪਏ ਦੀ ਹੋਣੀ ਕਿ 5।
15 ਰੁਪਏ ਲਿਖਿਆ ਪਿੱਛੇ।
20 ਦਿੱਤੇ ਸੀਗੇ।
ਮੈਂ ਤਾਂ ਤੇਰੇ ਮਾਲਿਸ਼ ਕਰਦੀ ਸੀਗੀ।
ਕਿੱਦਾਂ ਮੱਛਰ ਲੜਿਆ ਆ ਪਿੱਛੇ ਧੋਣ ਤੇ।
ਫੜ ਲਈ ਭਾ ਤੋਂ 10 ਰੁਪਏ, ਅੱਛਾ?
ਓਕੇ।
ਇਹ ਤੇ ਆਪਾਂ ਕੰਮ ਲਿਖਣਾ ਮੈਡਮ ਨਾਲ।
ਹਜੇ ਮੈਨੂੰ ਕਿਆ ਕਰਨ ਲੱਗੀ ਆ, ਮੈਂ ਵੀ ਇਹਦੇ ਨਾਲ ਮਾਮੇ ਦੇ ਜਾਣਾ। ਬੰਜੀ ਮਾਮੇ ਦੇ ਜਾਣਾ ਮੇਰੇ ਨਾਲ। ਖੁਸ਼ ਆ ਤੂੰ। ਆਏ, ਆਏ, ਆਏ।
ਮਲ ਦੇ ਚੱਜ ਨਾਲ ਸਿਰ ਉਹਦਾ।
ਕੋਈ ਬਾਤ ਨਹੀਂ। ਨਹੀਂ ਆ ਪਿੱਛੇ। ਚੱਲ, ਆਪਣਾ ਸਿਰ ਸਿੱਧਾ ਕਰ। ਪ੍ਰੀਤ, ਫਾਇਰ, ਇਹ ਫਾਇਰ ਗੁੱਤ ਨੂੰ।
ਕਿਤੇ ਨਹੀਂ ਜਾਂਦੀ ਉਹ, ਤੂੰ ਕਰ ਦੇ, ਬੈਠੀ ਤਾਂ ਹੈ ਉਹ।
ਪ੍ਰੀਤ ਕੋਈ।
ਬੇਟਾ, ਉਹਦਾ ਸਿਰ ਝੱਸ ਉਹਦਾ ਏਦਾਂ ਕਰਕੇ, ਉਹ ਮਸਾਜ ਕਰਾਉਣੀ ਉਹਨੇ ਏਦਾਂ ਏਦਾਂ ਝੱਸ।
ਫਿਰ ਨਹੀਂ ਕਰਨਾ ਨਾ। ਨਹੀਂ। ਨਕੋ ਤਾਂ ਸਹੀ।
ਉਹਨੂੰ ਏਦਾਂ ਮਜ਼ਾ ਆਂਦਾ ਦੇਖ।
ਬੰਦ ਕਰ ਦੋ, ਉੱਠੋ, ਉੱਠੋ, ਥੋੜਾ ਜਿਹਾ। ਉੱਠੋ। ਦਿਆ।
ਜੀਭ ਕਾਹਤੋਂ ਕੱਢਦੀ ਆ?
ਕਿੰਨੇ ਜਣੇ ਦੇਖਦੇ ਮੇਰੇ ਚੈਨਲ ਨੂੰ?
10 ਜਾਣੇ। ਹੈਲੋ ਕਰ ਸਾਰਿਆਂ ਨੂੰ, ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ, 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 ਸਤਿ ਸ਼੍ਰੀ ਅਕਾਲ। ਆ ਦੇਖੋ, ਅੱਜ ਅਸੀਂ ਮਾਮੇ ਜਾਣ
ਕਿ ਸਾਡੇ 3 ਦਿਨ ਤੋਂ ਮੀਂਹ ਪੈ ਰਿਹਾ ਸੀ ਲਗਾਤਾਰ।
ਲਗਾਤਾਰ ਸਾਡੇ 3 ਦਿਨ ਤੋਂ ਮੀਂਹ ਪੈਂਦਾ ਸੀਗਾ।
ਤੁਹਾਡੇ ਪੈਂਦਾ ਸੀ?
ਸਾਡੇ ਪੈਂਦਾ ਸੀਗਾ। ਉਹ ਫਿਰ ਅੱਜ ਹੀ ਹਟਿਆ ਸਾਡੇ ਮੀਂਹ।
ਕਿ ਅੱਜ ਹੀ ਹਟਿਆ ਸਾਡੇ ਮੀਂਹ। ਦਰਵਾਜ਼ਾ ਬੰਦ ਕਰਕੇ ਆ ਜਾ ਬਾਹਰਲਾ।
ਬੰਦਾ।
ਮਾਨਵੀ, ਦਰਵਾਜ਼ਾ ਭੇੜ ਕੇ ਆ।
ਓਕੇ, ਬੰਦਾ ਮੁੰਡਾ ਆ।
ਚੁੱਪ ਕਰ ਜਾ, ਮੁੰਡਾ ਵਾਪਸ ਨਹੀਂ ਆਇਆ ਤੇਰੇ ਪੈਸੇ ਦੇਣ। ਮੂੰਹ ਕਾਹਤੋਂ ਫੜਿਆ ਉਹਦਾ?
ਇਹ ਹੁਆ। ਆ ਲਓ।
ਵੰਸ਼ੂ।
ਗੰਦਾ ਆ।
ਕੀ ਹੋਇਆ ਹੁਣ ਤੈਨੂੰ? ਏਦਾਂ ਖੜੀ ਹੋ ਕੇ ਪੈਸੇ ਲੈਣੇ, ਇੱਥੇ ਖੜੀ ਹੋ।
ਹੈ ਨਹੀਂ ਆਇਆ ਉਹ। ਬੰਛੂ ਆ ਗਿਆ।
ਰੁਕ ਜਾ, ਇਹਨੂੰ ਕਹਿ ਚੀਜ਼ੀ ਲੈ ਲਾ।
ਚੀਜੀ ਲੈ ਜਾ, ਆ ਜਾ, ਚੀਜੀ ਲੈ ਲਾ।
ਮਾਰ ਦੇ ਬਿਸਕੁਟ।
ਕਿਹੜੀ ਅੰਮਾ?
ਫੜਾ ਦੇ।
ਚਲ ਗਿਆ। ਪਾ ਸੀ ਪਾ। ਕੌਣ ਸੀ? ਕੌਣ ਸੀ? ਪਾ। ਚੀਜੀ ਦਿੱਤੀ ਪਾ ਨੂੰ। ਕੀ ਦਿੱਤਾ? ਚੀਜੀ। ਚੀਜੀ। ਮੀਂਹ ਕਿੱਥੇ? ਮੀਂਹ, ਮੀਂਹ ਹੈਗਾ? ਉਹ ਡਿੱਗ ਜਾਣਾ। ਮੈਂ ਖੋਲਿਆ ਸੀ ਮੋਰੇ, ਉਹ ਡਿੱਗ ਜਾਣਾ। ਪਿੱਛੇ ਨੂੰ ਹੋ, ਉਹ ਪਿੱਛੇ ਨੂੰ ਹੋ, ਪਿੱਛੇ ਨੂੰ ਹੋ। ਚੱਲ ਇੱਥੇ ਬੈਠ। ਆ ਮੈਂ ਖੋਲਿਆ ਸੀ, ਮੈਨੂੰ ਬੰਦ ਕਰ ਲੈ। ਫੋਨ ਫੜ 2 ਮਿੰਟ। ਬਟਨ ਨਾ ਦੱਬੀ ਕੋਈ, ਬਟਨ ਨਾ ਦੱਬੀ, ਨਹੀਂ ਤਾਂ ਮੈਂ ਮਾਰਨਾ।
ਮੇਰੀ ਗੱਲ ਸੁਣ ਮਾਨਵੀ, ਮੇਰੀ ਗੱਲ ਸੁਣ, ਇੱਧਰ ਆ। ਗੱਲ ਤਾਂ ਸੁਣ ਪੁੱਤ। ਬਾਈ ਤੂੰ ਜਿੰਨਾ ਚਿਰ ਉੱਥੇ ਬੈਠੀ ਨਾ ਉਹਨਾਂ ਚੱਕਰ ਆਪਾਂ ਟੂ ਟਾਈਮ ABC ਲਿਖਣੀ, ਟੂ ਟਾਈਮ 1 2 ਲਿਖਣਾ 10 ਤੱਕ।
ਚੱਲ। ਹੁਣ ਠੀਕ ਆ? ਹੁਣ ਨਹੀਂ ਡਿੱਗੂਗਾ।
ਮੈਂ ਦਿੰਨੀ ਤੈਨੂੰ ਪੈਨਸਲ ਵੀ, ਰੇਜ਼ਰ ਵੀ।
ਮਾਨਵੀ, ਚੱਪਲ ਪਾਓ, ਗਿੱਲਾ ਥੱਲੇ। ਚੱਪਲ ਪਾਓ। ਇੰਨੇ ਸੋਹਣੇ ਸੋਹਣੇ ਤੇਰੇ ਪੈਰ, ਚਿੱਟੇ ਚਿੱਟੇ। ਚੱਪਲ ਪਾ।
ਆ ਜਾ, ਲਿਖੀ ਆ। ਤੂੰ ਚੱਪਲ ਪਾ ਕੇ ਗਈ ਸੀ ਕਿ ਰੱਖ ਕਿੱਥੇ ਲਾਈ?
ਸੈਂਡਲ, ਸੈਂਡਲ।
ਚੱਲ ਇੱਥੇ ਬੈਠ।
ਹਾਂ, ਥੱਲੇ ਕਰ, ਥੱਲੇ ਕਰ ਪੈਰ। ਥੱਲੇ ਕਰੀਦੇ ਪੁੱਤ ਪੈਰ, ਉੱਪਰ ਨਹੀਂ ਕਰੀਦੇ। ਥੱਲੇ ਵਿੱਚ ਕੱਢ ਪੈਰ ਇੱਥੇ। ਚੱਲ। ਲੰਮਾ ਪੈਣਾ? ਪੈ ਜਾ ਇੱਥੇ, ਪੈ ਜਾ ਲੰਮਾ ਪੈ ਜਾ ਪਿੱਛੇ ਨੂੰ। ਬੰਛੂ ਗੰਜਾ, ਬੰਛੂ ਗੰਜਾ, ਬੰਛੂ ਗੰਜਾ ਆ। ਬਾਲ ਕਿੱਥੇ ਬੰਛੂ ਦੇ? ਉੱਤੇ ਉਤਰਨਾ, ਥੱਲੇ ਉਤਰਨਾ। ਆ ਜਾ ਉੱਤੇ।
ਬੇਬੀ।
ਕਿੱਥੇ ਲੈ ਕੇ ਜਾਣਾ ਇਹਨੂੰ?
ਦੀਦੀ।
ਦੀਦੀ ਕੋ? ਉਹ ਵਾਲੇ ਗੇਟ ਚੋਂ ਲੈ ਜਾ, ਉਹ ਵਾਲੇ ਗੇਟ ਚੋਂ ਲੈ ਜਾ, ਉਹ ਵਾਲੇ ਗੇਟ ਚੋਂ ਲੈ ਜਾ। ਰੁਕ ਰੁਕ ਰੁਕ, ਪਿੱਛੇ ਹੋ, ਉੱਥੋਂ ਲੈ ਜਾ, ਉਹ ਵਾਲੇ ਗੇਟ ਚੋਂ ਲੈ ਜਾ। ਹਾਂ, ਲੈ ਜਾ, ਜਾ। ਧਿਆਨ ਨਾਲ। Bye bye, bye bye Banshu.